ਇਸ ਜਗ੍ਹਾ ਤੋਂ ਟੁੱਟਿਆ ਹੈ ਦਰਿਆ ਬਿਆਸ ਦਾ ਜੋ ਬੰਨ੍ਹ, ਜੋ ਬਾਊਪੁਰ ਸਾਂਗਰਾ ਤੇ ਵੱਖ-ਵੱਖ ਪਿੰਡਾਂ 'ਚ ਜੋ ਪਾਣੀ ਪਿਆ ਜੀ। ਇਹ ਬੰਨ੍ਹ ਟੁੱਟਣ ਨਾਲ ਜੋ ਪਾਣੀ ਦੀ ਮਾਰ ਝੱਲ ਰਹੇ ਨੇ ਲੋਕ, ਪਰ ਹਜੇ ਵੀ ਇਸ ਨੂੰ ਬਚਾਉਣ ਲਈ ਜੋ ਲਗਾਤਾਰ ਰਾਹਤ ਕਾਰਜ ਚੱਲ ਰਹੇ ਆ। ਸਾਹਮਣੇ ਦੇਖੋ ਦਰਖਤ ਸੁੱਟੇ ਜੀ, ਰੁੜ ਕੇ ਅੱਗੇ ਚਲੇ ਗਏ। ਇੱਥੇ ਵੀ ਦਰਖਤ ਸੁੱਟੇ ਆ, ਆਹ ਸਾਹਮਣੇ ਦਰਖਤ ਸੁੱਟੇ ਆ ਜੀ।
ਆ ਵੀ ਆ ਪਰੇ।
ਤਾਰ ਪਾਤੀ ਆ ਆ ਤਾਰ ਪਾਈ ਇਹਨੂੰ।
ਜ਼ੋਰ ਤਾਂ ਮੈਂ ਤੇਰੇ ਬੰਦੇ ਦਾ ਲੱਗੀ।
ਇਹਦੇ ਵਿੱਚ ਹੁਣ ਹਜੇ ਵੀ ਹੋਰ ਦਰਖਤ ਸੁੱਟੇ ਜਾ ਰਹੇ ਜੀ, ਕਿਉਂਕਿ ਇਸ ਨੂੰ ਬਚਾਇਆ ਜਾ ਕੇ ਅੱਗੇ ਨਾ ਖੁਰੇ। ਸਾਹਮਣੇ ਘਰ ਵਾ।
ਆਹ ਕਿੱਥੇ ਹੈ? ਥੋੜੀ ਦਾ ਆ ਵੱਡਾ ਲੰਮਾ ਪਈ ਇਹ ਸਾਰੇ ਬਾਹਰ ਕਰ ਲੈਂਦੇ ਨੇ।
ਇੱਥੇ ਪਾਓ।
ਇਸ ਜਗ੍ਹਾ ਤੋਂ ਟੁੱਟਿਆ ਦਰਿਆ ਬਿਆਸ ਦਾ ਧੁੱਸੀ ਬੰਨ੍ਹ, ਜਿਸ ਨੂੰ ਬਚਾਉਣ ਲਈ ਜੋ ਇਹ ਦਰਖਤ ਲਾਏ ਜਾ ਰਹੇ।
ਵਾਹਿਗੁਰੂ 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 ਵਾਹਿਗੁਰੂ।
ਉਹਦੇ ਬਣਾ ਕੇ
ਵਾਹਿਗੁਰੂ ਵਾਹਿਗੁਰੂ।
ਚੱਲ ਇਹਨੂੰ ਪਲਟੀ ਲਾਈ ਇਹਨੂੰ, ਚਲੋ ਪਲਟੀ ਲਾਉਣੀ ਤੇ ਬਈ ਇੱਧਰ ਨੂੰ ਨੂੰ।
ਇਧਰ ਹਾਂ,
ਇੱਧਰ ਆਓ ਚਾਚੂ, ਬੰਨੂ ਨਹੀਂ ਬੰਨੂ ਉਹ ਬੰਨੂ ਭਾਈ
ਪਾਰਟੀ ਕਿੱਧਰ ਨੂੰ ਦੇਣੀ ਆ?
ਉਹ
ਇਹ ਦਰਿਆ ਵਾਲੇ ਬੰਨੇ, ਦਰਿਆ ਵਾਲੇ ਬੰਨੇ।
ਚਲੋ ਹਾਂਜੀ, ਵਾਹਿਗੁਰੂ ਜੀ। ਗੁਰੂ ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਨਿੰਦਾ ਇੱਧਰ ਆਵੇ, ਮੈਂ ਇੱਧਰ ਹੀ ਆ। ਲਾ
ਜੀ ਜੀ।
ਉਹਦੇ ਘੁਮਾਉਣੀ ਹਾਂਜੀ ਹਾਂਜੀ। ਠੀਕ ਆ, ਇੱਥੇ ਲਿਫਟ ਕੇ ਬੈਗ ਜਾਂ ਬੈਗ ਜਾਣ ਦੀਏ।
ਆਣਾ ਹੀ ਤੇ ਇੱਥੇ ਜਿੱਥੇ ਹੜ੍ਹ ਆ ਉੱਥੇ ਫਸਿਆ ਹੋਇਆ, ਹੜ੍ਹ ਆਏ ਉੱਥੇ ਆਏ ਆ। ਇੱਥੇ ਹੁੰਦੇ ਇੱਥੇ। ਹਾਂ, ਕੋਈ ਨਹੀਂ, ਕੋਈ ਨਹੀਂ, ਜਦੋਂ ਅੱਗੇ ਅਸੀਂ ਉਸ ਵੇਲੇ ਇੱਥੇ ਆ, ਉਧਰ ਇੱਥੇ ਆਵਾਂਗੇ।
ਖਿੱਚ ਕੇ ਬੈਗ। ਚਲੋ ਬਾਬਾ ਜੀ, ਪੰਜਾ ਕੱਟੀ ਲਓ ਜੀ। ਚਲੋ ਚਲੋ ਚਲੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਮੋਰੇ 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 ਖੜਾ, ਮੋਰੇ ਖੜਾ ਬਾਬਾ।
ਭਾਜੀ, ਆ ਘੋੜਦਾ ਉਹਨੂੰ ਆਹ ਅੱਡਾ ਆ ਜਾ ਰਹੀ ਹੈ, ਕੋਠੀ ਦਾ ਵੜਦੀ ਆ ਮੁੰਡੇ।
ਆਹ ਉਹਨੂੰ ਫੱਟੀਏ
ਆ ਭਾਰੀ ਕਿੱਥੇ ਆ? ਥੋੜੀ ਨਾ ਉਹ ਪੱਟੀ ਲਾ ਰਹੀ ਇਹਨੂੰ, ਗੋਪੀ ਪਰਲੇ ਬੰਨੇ ਤੋੜਦੇ ਹਾਂ।
ਚਲੋ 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 ਚਲੋ, ਇੱਥੋਂ ਪਾਓ ਜਰਾ।
ਹੱਥ ਪਾਈ।
ਉਹ ਬੋਲੇ ਓ ਚੁੱਕੋ ਗਿਆ ਗਿਆ। ਬੋਲੇ ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਤਾਰ ਵੀ ਪਾਈ ਆ ਨਾ ਵੀ ਅੱਗੇ ਨਾ ਰੁੜ ਜਵੇ, ਤਾਰ ਵੀ ਪਾਈ ਆ ਅੱਗੇ ਰੁੜੇ ਨਾ, ਉਹ ਤਾਰ ਪਾਈ ਆ ਦੇ।
ਅੱਛਾ, ਇਹਨੂੰ ਤਾਰ ਨਾਲ ਬੰਨਿਆ ਵਾ।
ਹਾਂ, ਵੀ ਰੁੜੇ ਨਾ, ਜੇ ਰੁੜ ਗਿਆ ਫੇਰ ਰੁੜ ਜਾਣਾ, ਪਾਣੀ ਜਿੰਨਾ ਤੇਜ਼ ਆ।
ਹਾਂ ਹਾਂ ਹਾਂ।
ਉਹ ਵੀ ਚੱਲ ਗਿਆ ਨਾਲ।
ਜਮਾਈ।
ਨਾ ਰਹਿਣ ਦੋ ਇੱਥੇ। ਨਹੀਂ ਹਾਂ ਭੁੱਲ ਗਿਆ ਆਪੇ ਜਾ ਡੇਪਣੀ ਸੀ ਆਪ
ਕੋਈ ਨਹੀਂ, ਆ ਜਾਣਾ ਆਪੇ ਥੱਲੇ ਆ ਜਾਣਾ ਭਾਜੀ। ਜਾ ਜੱਪੀ, ਇਹਨਾਂ ਆਪੇ ਮੈਂ ਲੱਗ ਦੇਣਾ।
ਇਹਨੇ ਆਪੇ ਖੁੱਲ ਗਈ।
ਆ ਤਾਰ ਬਾਈ ਇਹਨੂੰ
ਤਾਰ ਪਾਈ ਹੋਈ ਆ, ਬੰਦ ਹੋ, ਤਾਰ ਪਈ ਹੋਈ ਆ ਉਹਦੇ, ਉਹ ਮੁੱਢ ਨਾਲ ਬੰਦ ਹੋ।
ਤਾਰ ਬੰਨ ਨੇ ਉਹ ਮਗਰ
ਦਰਖਤ ਨਾਲ
ਹਾਂ, ਇਹਨਾਂ ਮੁੱਢ ਨਾਲ ਬੰਨਣਗੇ, ਇਹਨਾਂ ਮੁੱਢ ਨਾਲ ਬੰਨਦੇ ਭਾਜੀ।
ਵਾਹਿਗੁਰੂ।
ਬਸ
ਇੱਥੇ ਬੰਨ ਇੱਥੇ ਮੋਟਰ ਨੂੰ ਆਪੇ ਮੋਟਰ
ਇਹ ਇਹ ਇਹਨਾਂ ਦਾ ਮੁੱਢਲਾ ਕੰਮ ਵੇਲੋ ਦਰਖਤ ਵੱਢਣਾ, ਤਾਰ ਪਾਉਣੀ, ਫਿਰ ਇਹ ਉਹਨੂੰ ਰੋਕ ਲੈਂਦਾ ਜਿਹਦੀ ਖੋਰ।
ਕੰਮ ਆਈ।
ਕਿੱਥੇ ਦੂਜਾ ਥੋੜੇ ਨਹੀਂ ਲਈ ਤੱਕ ਮਾਰ।
ਹਾਂ, ਮਤਲਬ ਦਰਖਤਾਂ ਬਾਰੇ ਤੁਹਾਡੇ ਜ਼ਰੀਏ ਨਾ ਇੱਕ ਮੇਰਾ ਨਵੀਂ ਸਮਝ ਇਹ ਬਣੀ ਵੀ ਇਹ ਬੰਦੇ ਨੂੰ ਕਿਹੜਾ ਕਿਹੜਾ ਢੰਗ ਆ ਜਿਹਦੇ ਨਾਲ ਨਹੀਂ ਬਚਾਉਂਦੇ। ਪਹਿਲਾਂ ਤਾਂ ਹੜ੍ਹਾਂ ਤੋਂ ਵੀ ਬੰਨ੍ਹ ਨਾ ਟੁੱਟਣ, ਇਸ ਲਈ ਵੀ ਰੋਕਦੇ ਆ, ਤੇ ਫਿਰ ਜੇ
ਬਹੁਤ ਸਾਫ ਹੈ ਜੀ।
ਹਾਂ, ਜੇ ਜੇ ਟੁੱਟ ਗਿਆ ਇਹਦੀ ਖਾਰ ਤੋਂ
ਤੇ ਇਹੀ ਨੱਕਾ ਹੀ ਲਾਉਂਦੇ ਆ।
ਪਾਣੀ ਹੁਣ ਤਾਂ ਸਮਝ ਲਓ ਮੇਨ ਆ ਹੋ ਗਿਆ।
ਇਹ ਤੀਜਾ ਦਰਿਆ ਬਣ ਗਿਆ ਕਿੱਥੋਂ, ਤੀਜਾ ਦਰਿਆ ਬਣ ਗਿਆ ਸੈਂਟਰ ਤੋਂ। ਅਸੀਂ ਤਾਂ ਬਾਬੇ ਇਹ ਕਰਨੇ ਹੀ, ਚਲੋ ਆਓ ਤੇ ਤਿੰਨ ਚਾਰ ਘਰ ਡੇਪੇ ਆ ਵੀ ਨਾ ਡੇਪੇ। ਜੇ ਇਧਰੋਂ ਸਿੱਧਾ ਹੋ ਤਰਿਆ ਨਾ, ਇਹਨੇ ਇਹਨੂੰ ਜ਼ਿਆਦਾ ਸੱਟ ਮਾਰਨੀ ਮੁੜ ਕੇ।
ਆਵੇ ਰੁੜ ਕੇ।
ਆ ਜਿਹੜਾ ਹੁਣ ਆਹ ਡੂੰਘਾ ਹੋਈ ਜਾਂਦਾ ਨਾ, ਉੱਥੋਂ ਤੱਕ ਡੂੰਘਾ, ਉੱਥੇ ਡੂੰਘਾ ਚਲੇ ਗਿਆ।
ਹਾਂਜੀ ਹਾਂਜੀ ਗੁਰੂ ਗੱਲ।
ਆ ਦਰਖਤ ਦਰੁਖਤ ਆ ਜਿੱਥੇ ਖੜੇ ਬਚਾਈ ਬੈਠੇ, ਇਹਨੂੰ ਰੋਕਾਂ ਨੂੰ ਵਧਣ ਤੋਂ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਦੀਆਂ ਜੜ੍ਹਾਂ ਨਾ ਉਹ ਰੋਕਦੀਆਂ। ਚਲਿਏ ਵੀ।
ਔਰ ਇੱਥੇ ਹੀ ਲੱਗ ਜਾਂਦੀ ਹੈ। ਧੰਨਵਾਦ।
ਬਾਬਾ ਜੀ ਨਹੀਂ ਕੋਈ
ਬਾਬਾ ਬਾਬਾ।
ਇਸ ਜਗ੍ਹਾ ਤੋਂ ਟੁੱਟਿਆ ਹੈ ਦਰਿਆ ਬਿਆਸ ਦਾ ਜੋ ਧੁੱਸੀ ਬੰਨ। ਦਰਖਤ ਵੱਢ ਵੱਢ ਸੱਟ ਰਿਹਾ ਜੀ।
ਉਧਰ ਜਦੋਂ ਆਏ ਸੀ ਉਦੋਂ ਇਹ ਬੰਨ ਇੱਥੇ ਟੁੱਟਾ ਨਹੀਂ ਸੀ। ਉਧਰੋਂ ਪਾਕਿਸਤਾਨ ਦੇ ਪਾਸੇ ਟੁੱਟ ਉਧਰੋਂ ਇਹ ਯਤਨ ਕਰ ਰਹੇ ਸੀ ਤੇ ਜੇ ਗੋਰੇ ਗਾਰੇ ਲਾ ਰਹੇ ਸੀ, ਦਰਖਤ ਸੁੱਟ ਰਹੇ ਸੀ, ਪਹਿਲਾਂ ਇਕੱਠਿਆਂ ਨਹੀਂ ਸੀ। ਹੁਣ ਤਿੰਨ ਚਾਰ ਘਰ ਇੱਥੋਂ ਰੁੜ ਗਏ ਤੇ ਲੋਕ ਇਹਨਾਂ ਨੂੰ ਹੁਣ ਘਰ ਤੀਸਰਾ ਦਰਿਆ ਤਕਰੀਬਨ ਤੀਸਰਾ ਜਿਹੜਾ ਹੈਗਾ ਉਹ ਪੜਾਅ ਜਿਹੜਾ ਹੈਗਾ ਦੋ ਵਾਰੀ ਤੋਂ ਅੱਗੇ ਬਣ ਗਿਆ। ਉਹਦੇ ਸੈਂਟਰ ਵਿੱਚ ਦੀ ਫਿਰ ਵਗਣਾ ਸ਼ੁਰੂ ਹੋ ਗਿਆ, ਕਿਉਂਕਿ ਅਹ, ਜਿਹੜੇ ਅਹ, ਜਿਹੜੇ ਟਾਪੂ ਆ, ਟਾਪੂ ਦੇ ਸੈਂਟਰ ਵਿੱਚ ਦੀ ਜਿਹੜਾ ਹੈਗਾ ਇਹ ਪਾਣੀ ਦਾ ਵਹਾਅ ਹੋ ਗਿਆ। ਤੋ ਇਹ ਪਾਣੀ ਪਰਲੇ ਪਾਸੇ ਜਾਣਾ ਬੰਦ ਹੋ ਗਿਆ। ਸੋ ਇਸ ਏਰੀਏ ਨੂੰ ਹੋਰ ਵੀ ਜਿਹੜਾ ਹੈਗਾ ਇਹਦੇ ਮੋਹਰੇ ਘਰ ਆ, ਉਹਨਾਂ ਦੀ ਜ਼ਮੀਨ ਨੂੰ ਤੇ ਘਰਾਂ ਨੂੰ ਹੋਰ ਖਤਰਾ ਬਣੂਗਾ।
ਆਹ ਦੇਖੋ ਕਿੰਨੇ ਦਰਖਤ ਰੁੜ ਕੇ ਆਏ ਹੋਏ ਆ। ਕਾ ਕਹੋ ਹੈ ਕਹੋ।
ਬਾਬਾ ਸਾਰਾ ਦਸ ਦਸ ਬਾਰਾਂ ਬਾਰਾਂ ਫੁੱਟ ਦਾ ਟੋਆ ਸੀ ਸਾਰਾ ਵੇ, ਸਾਰੇ ਦਰਖਤ ਲੱਗ ਗਏ ਪੂਰਾ ਗਿਆ ਸਾਰਾ।
ਆ ਆ ਜੇ ਬਿਠਾਈ ਬੈਠਾ ਤਾਂ ਬੰਨ ਨੂੰ ਆ ਆ ਦਰਖਤ ਖੁਦ ਦਰਖਤ ਬਿਠਾਈ ਬੈਠੇ ਆ।
ਆ ਦਰਖਤਾਂ ਦਾ ਹੀ ਆ ਜੀ। ਹਨਾ ਕੋਈ
ਇਹ ਜਗ੍ਹਾ ਹੈ। ਇੱਧਰ ਫਿਰ ਉੱਚਾ ਹੋਊਗਾ, ਤੁਹਾਨੂੰ ਐਂ ਨੂੰ ਨਿਕਲਣਾ।
ਹਾਂਜੀ, ਇਹ ਸਿੱਧੇ ਜਾਣਾ ਆਪਾਂ। ਇੱਥੇ ਵੀ ਨੋਚ ਜੀ ਲੱਗਦੀ ਥੋੜੀ ਜਿਹੀ ਆ ਵੀ।
ਹਾਂ, ਇੱਥੇ ਨੋਚ ਪੱਕੀ ਲੱਗੀ ਹੋਈ ਹੈ। ਇੱਥੇ ਪੱਥਰ ਦੀ ਨੋਚ ਲੱਗੀ ਹੋਈ ਹੈ, ਇਹ ਇੱਥੋਂ ਰੋਕਣਾ ਨਹੀਂ।
ਹਾਂ,
ਇੱਥੇ ਪੱਥਰ ਦੀ ਨੋਚ ਲੱਗੀ ਹੋਈ ਹੈ। ਇਹ ਇਹਨੂੰ ਜਦ ਪਾਣੀ ਉੱਪਰ ਦੀ ਨਹੀਂ ਹੋਣਾ, ਇਹਨੂੰ ਜਦੋਂ ਜਿਹੜਾ ਬਚਾਉਣ ਲਈ ਨੋਚਾਂ ਚਾਹੀਦੀਆਂ ਵੀ ਪੈਰ ਨਾ ਕੱਢੇ। ਉਹ ਪਾਣੀ ਮਿੱਟੀ ਉੱਤੇ ਉੱਤੇ ਪਾਈ ਜਾਂਦੇ, ਉਹ ਪੈਰ ਥੱਲੇ ਕੱਢਦਾ। ਇਹ ਨੋਚ ਇੱਥੋਂ ਬਚ ਗਿਆ ਪਾਣੀ, ਇਹਨੂੰ ਮੁੜ ਗਿਆ।
ਪਰ ਬਾਬਾ ਜੀ, ਜਦੋਂ ਫਲੋ ਘਟ ਗਿਆ ਉਦੋਂ ਵੀ ਇਹ ਬੰਨ ਪਾਉਣਾ ਕਿੰਨਾ ਔਖਾ ਹੋਊਗਾ।
ਇਹ ਉਹ ਬੰਨ ਉਦੋਂ ਤਾਂ ਆਪਣਾ ਹੋ ਜੂਗਾ ਨਾ, ਪਾਣੀ ਆਵਾਜਾਈ ਦਾ ਟਰੈਕਟਰ ਆ ਜਾਣਗੇ, ਸਾਰਾ ਕੁਝ ਹੋ ਗਿਆ।
ਹਾਂ ਜੀ, ਟਰੈਕਟਰ ਆਉਣ ਲੱਗ ਗਿਆ।
ਹਾਂ, ਸਭ ਕੁਝ ਆ ਜਾਊਗਾ। ਅਜੇ ਤਾਂ ਕੁਝ ਵੀ ਹੈ ਨਹੀਂ।
ਜਦੋਂ ਵਾਹਣ ਪੱਧਰੇ ਹੋ ਜਾਣੇ ਆ ਨਾ ਸਾਰੇ ਫਿਰ ਜਿੱਥੇ ਮਰਜੀ,
ਜਿੱਦਾਂ ਅੰਦਰ ਉਹ ਸਾਰਾ ਟਰੈਕਟਰ ਆ ਜਾਣਗੇ, ਸਾਰਾ ਕੁਝ ਚੱਲ ਜੂਗਾ।
ਤੇ ਉਹ ਦੋ ਤਿੰਨ ਮਹੀਨੇ ਘੱਟੋ ਘੱਟ ਹੁੰਦਾ।
ਕਿਉਂਕਿ
ਪਾਣੀ ਚਲੇ ਗਿਆ ਦੇਣਾ ਤਾਂ ਮੁੜ ਪੰਦਰਾਂ ਦਿਨ ਤੱਕ ਸਲਾਬਾ ਨਹੀਂ ਕਰਦਾ।
ਮੁੜ ਕੇ ਧੁੱਪਾਂ ਥੋੜੀਆਂ ਘੱਟ ਜਾਂਦੀਆਂ ਨਾ, ਠੰਡਾ ਹੋ ਜਾਂਦਾ ਮੌਸਮ। ਗਾਂਹ ਦੇ ਦਿਨ ਹੁਣ ਹੋ ਜਾਣੀ, ਗਰਮੀ ਘੱਟ ਜਾਣੀ ਆ।
ਗੁਰੂ ਘਰ ਗੁਰੂ ਸਾਹਿਬ ਦੇਖਿਆ ਹੋਰ ਸੁਣਾਓ ਵੀ ਕਿੱਦਾਂ ਪ੍ਰਸਾਦਾ
ਹੋਰ ਕੋਈ ਸਮਾਨ ਹੈਗਾ ਦੇ ਦਿਓ, ਦੇ ਦੇ ਭਾਈ ਪਾਣੀ ਵਗੈਰਾ
ਲੈ ਲਓ, ਬਿਸਕੁਟ ਵਗੈਰਾ ਲੈ ਲਓ।
ਕੋਈ ਚੀਜ਼ ਨਹੀਂ ਪਹੁੰਚ ਸਾਨੂੰ ਚੰਗਾ ਤੂੰ ਸਾਨੂੰ ਤਾਂ ਕਿਵੇਂ ਦੇਗਾ ਸਾਨੂੰ ਦੇ ਗਿਆ ਤੈਨੂੰ।
ਤੇ ਠੀਕ ਮਾਤਾ ਕਹਿੰਦੀ ਪਹੁੰਚ
ਆ। ਲੈ ਲਓ, ਲੈ ਲਓ, ਆਵੇ ਲੈ ਕੇ ਆਂਦੀ ਬਾਬਾ ਜੀ, ਆਵੇ ਲੈ ਲਓ, ਆਏ ਅੱਜ।
ਤਾਂ ਕੀ ਗੱਲ।
ਕਿਸ਼ਤੀ ਨਹੀਂ ਗਾਂਹ ਆ ਰਹੀ।
ਸਰਪੰਚ ਨਹੀਂ ਸਾਡਾ।
ਆ ਜਾ ਬਾਬਾ ਜੀ, ਲੈ ਲਓ, ਹੁਣ ਆ ਜਾਓ, ਹੁਣ ਆ ਜਾਓ।
ਵੰਡ ਕੇ ਮੁੜ ਗਿਆ ਸਾਡੇ ਕੋਲੋਂ।
ਹੁਣ ਆ ਜਾਓ, ਹੁਣ ਆ ਜਾਓ।
ਸਾਨੂੰ ਕੋਈ ਚੀਜ਼ ਨਹੀਂ ਪਹੁੰਚਦੀ ਇੱਥੇ।
ਆਵੇ ਹੁਣ ਆਵੇ, ਅਸੀਂ ਲੈ ਕੇ ਆਏ ਤੁਹਾਡੇ ਲਈ।
ਇਹਨੂੰ ਬਾਬੇ ਜੱਗੇ ਨੂੰ ਪਤਾ ਹੀ ਆ ਬਾਬਾ, ਤੈਨੂੰ ਨੀ ਪਤਾ ਵੀ ਨਾ।
ਬਾਬੇ ਨੂੰ ਝਾੜ ਆਇਆ, ਬਾਬਾ ਤੇ ਕਹਿੰਦਾ ਘਰੋਂ ਆ ਕੇ ਲੈ ਗਈ, ਪਰ ਹੁਣ ਘਰੇ ਜਾਇਆ ਨਹੀਂ ਜਾਂਦਾ।
ਬਾਬਾ ਜੀ, ਨਾ ਇਧਰ ਕਿਸ਼ਤੀ ਹੈ ਨਾ, ਮਿੱਟੀ ਆ ਥੱਲੇ ਲੱਗ ਜਾਂਦੀ ਆ।
ਨਹੀਂ ਨਹੀਂ, ਉਧਰੋਂ ਪਾ ਨਾ ਪਾਣੀ ਉੱਥੇ ਲੱਗਦੀ ਨਹੀਂ।
ਆ ਦੂਜੇ ਆ ਲੈ ਲਓ, ਲੈ ਲਓ।
ਲਿਆਓ ਇੱਧਰ ਫੜਾ ਦਿਓ।
ਇੱਥੇ ਸਾਰਾ ਹੁੰਦਾ ਨਾ।
ਨਹੀਂ ਤਾਂ ਮੈਂ ਤਾਂ ਵੰਡ ਜਾਂਦਾ, ਬਾਬੇ ਆ ਵੰਡ ਕੇ ਜਾਂਦੇ ਆ।
ਨਹੀਂ, ਅਸੀਂ ਉਧਰ ਦੇ ਲੈ ਰਹੇ, ਇੱਧਰ ਪਾਣੀ ਉੱਚਾ ਕਰਕੇ ਨਾ ਚੜ੍ਹਨੀ ਹੁੰਦਾ।
ਇਧਰ ਮਾੜੀ ਜਿਹੀ ਰਿਓਲੀ ਦੇ ਪੈਂਦੀ ਤਾਂ ਕਿ ਸਾਰੇ ਮੁੜ ਜਾਂਦੇ ਸੀ।
ਨਹੀਂ ਨਹੀਂ, ਕੋਈ ਨਹੀਂ, ਆਵੇ ਹੁਣ ਲੈ ਲਓ।
ਨਾ ਹੈਗਾ ਉਹਨਾਂ ਦਾ ਕਮੋਣ ਦਾ।
ਹੋਰ ਮਾਈ ਨੂੰ ਚਾਹੀਦੀ ਹੈ।
ਹੁਣ ਚਾਹੀਦੀ।
ਦੇ ਦਿਓ ਜੀ, ਸਾਰਾ ਦੇ ਦਿਓ ਜੀ ਬਾਬਾ ਜੀ। ਹੁਣ ਵੀ ਨਾ ਆਖਿਆ ਸਰਪੰਚ ਨੂੰ।
ਉਹ ਸਮਾਨ ਵੀ ਲੈ ਲਓ ਖਾਣ ਵਾਲਾ।
ਇੱਕ ਪੈਕ ਉਹ ਖਤਮ ਦੇ।
ਬਾਬਾ ਜੀ, ਉਹ ਤਾਂ ਫੇਰ ਭੇਜਦੇ ਸਰਪੰਚ ਨੂੰ, ਆਖਿਆ ਦੇ ਕੇ ਜਾਂਦਾ ਸਰਪੰਚ ਨੂੰ ਆਪਣੀ ਜਗ੍ਹਾ ਤੋਂ ਪੱਤਰ ਬਾਹਰ ਲੈਂਦਾ ਤੇ ਸਰਪੰਚ
ਸਰਪੰਚ ਕੋਲ ਲੈ ਲਾ ਗੋਪੀ।
ਆ, ਉਹਨਾਂ ਨੂੰ ਦੱਸ ਦਿਓ ਕਿ ਦੇਣੀ ਹੈ, ਉਹ ਉਹਨਾਂ ਕੋਲ ਇੱਕ ਇੱਕ ਤੁਹਾਨੂੰ ਬ- ਬਾਬੇ ਨੇ ਦਿੱਤੀ ਹੋਈ ਹੈ ਤੇ ਬੰਦ ਦੇ।
ਐ ਦੇ ਦਿਓ। ਹੁਣ ਅਸੀਂ ਇੱਕ ਨਾਮ ਭੇਜਣ ਲੱਗਾ, ਹਾਂ।
ਪੰਜਾਬ ਦੇ ਬਚਾਉਣੀਆਂ ਜੇ।
ਜਾਉਣ ਲੱਗਾ ਉੱਥੇ ਉੱਥੇ ਬੈਠਾ ਵਾ।
ਇੱਕ ਕਰ ਦੋ, ਦੇ ਦੋ।
ਮੈਂ ਕਿ ਬੇਟੀ ਜੀ ਕੇ ਲਿਆ।
ਫਿਰ ਫਿਰ ਰਸ ਹੈਗੇ।
ਉਹ ਬਾਬਾ ਸਾਡੇ ਬੰਦੇ ਦਾ ਖਿਆਲ ਰੱਖਿਆ ਕਰ, ਤੈਨੂੰ ਸਾਰਾ ਭੇਜ।
ਨਹੀਂ ਮੈਨੂੰ ਤੇਰਾ
ਇਹ ਗਾਲਾਂ ਹੀ ਇਹ ਖਾਂਦਾ ਜਾਂਦਾ ਨੀਗਾ।
ਹੂੰ ਹੂੰ
ਆ ਲਓ, ਆ ਰਸ ਲਓ।
ਆ ਵੰਡ ਲਓ ਬਾਬਾ ਜੀ, ਮਾਤਾ ਜੀ ਸਾਰੇ।
ਆ ਪ੍ਰਸ਼ਾ- ਪਾਣੀ ਦਈਏ ਹੋਰ ਪਾਣੀ?
ਪਾਣੀ ਲੈ ਲਓ।
ਬੇਟੀ ਦੇ ਦੋ।
ਇੱਕ ਲੈ, ਦੋ ਲੈ ਲਓ।
ਕਿ- ਕਿ- ਕਿਹੜਾ ਘਰ ਤੁਹਾਡਾ? ਉਹ ਸਾਹਮਣੇ ਵਾਲਾ ਜੀ? ਤੇ ਉੱਥੇ ਰਾਹ ਹੋਣਾ ਨਾ ਬੰਨ ਨੂੰ।
ਰਾਹ ਦੇ ਹੈਗਾ।
ਇਹ ਇਹ ਥੋੜਾ ਦੇਖ ਲੈਂਦਾ ਵੀ ਜਿੱਥੇ ਰੋਟੀ ਪੱਕਦੀ ਆ ਕਿ ਇੱਥੇ ਬੱਚ- ਚੱਲਦਾ, ਜਿੱਥੇ ਨਹੀਂ ਉੱਥੇ ਜਾਈਏ।
ਬਾਬਾ ਜੀ, ਰੋਟੀ ਤਾਂ ਪੱਕਦੀ ਆ, ਗਾੜੀ ਢੋਲੀ ਚ ਆਟਾ ਉਹ ਤੇ ਪਕਾਵਾਂਗੇ।
ਆਟਾ ਵੀ ਇੱਥੇ ਆਟਾ ਪਿਆ ਹੋਣਾ, ਆਟਾ।
ਉਹ ਤੇ ਮੈਂ ਨੀ ਗਾੜੀ ਹੋਊ ਤੇ ਖਾਵਾਂਗੇ।
ਆਟਾ ਆਟਾ ਦੇ, ਆਟਾ ਆਟਾ ਪਿਆ ਹੋਣਾ।
ਆ ਬੋਰੇ ਦੇਖ ਭਾਜੀ ਆਪਣੇ।
ਆਟਾ ਹੈਗਾ, ਆਟਾ ਹੈਗਾ ਬਾਬਾ, ਆਟਾ ਹੈਗਾ, ਆਟਾ ਲਿਆਂਦਾ ਸੀ ਖਰਾਬ।
ਖੈਰ ਫੜ ਲਾ ਪਾਣੀ, ਪਾਣੀ ਫੜ ਲਾ।
ਪਰ ਉਸ ਤਰ੍ਹਾਂ ਹੀ ਆਂਦੇ।